ਧੰਨ ਧੰਨ ਗੁਰਦੇਵ ਪਿਤਾ ਸ਼ਹਿਨਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ, ਜਿਨ੍ਹਾਂ ਦਾ ਰਸਨਾ ਤੇ ਨਾਮ ਲੈਂਦਿਆਂ ਹੀ ਮੁਖ ਪਵਿੱਤਰ ਹੋ ਜਾਂਦਾ ਹੈ, ਜਿਨ੍ਹਾਂ ਦੇ ਬਾਰੇ ਵਿੱਚ ਹਰ ਇੱਕ ਸਿੱਖ ਦੇ ਜ਼ੁਬਾਨ ਤੇ ਇਹ ਪਾਵਨ ਮੁਬਾਰਕ ਬਚਨ ਸਤਿਗੁਰੂ ਜੀ ਦਾ ਰਚਿਆ ਪਿਆ ਹੈ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਸਤਿਗੁਰੂ ਪਾਤਸ਼ਾਹ ਜੀ ਦਾ ਜਿਹੜਾ ਜੀਵਨ ਹੈ ਬੜਾ ਹੀ ਸੰਘਰਸ਼ਮਈ ਰਿਹਾ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ। ਮਾਤਾ ਔਰ ਪਿਤਾ 7 ਕੁ ਸਾਲ ਦੀ ਆਯੂ ਹੈ। ਅਕਾਲ ਪੁਰਖ ਵਾਹਿਗੁਰੂ ਵੱਲੋਂ ਜਿੰਨੀ ਕੁ ਸੁਆਸਾਂ ਦੀ ਪੂੰਜੀ ਬਖਸ਼ੀ ਗਈ ਸੀ, ਉਹਨੂੰ ਭੋਗਣ ਉਪਰੰਤ ਦਾਤਾ ਜੀ ਦੇ ਹੁਕਮ ਨੂੰ ਸਵੀਕਾਰ ਕਰਦਿਆਂ ਹੋਇਆਂ ਮਾਤਾ ਪਿਤਾ ਜੀ ਇਸ ਦੁਨੀਆ ਨੂੰ ਸਦੀਵੀ ਤੌਰ ਤੇ ਵਿਛੋੜਾ ਦੇ ਕੇ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਹਨ। ਹੁਣ ਪਿੱਛੇ ਇੱਕ ਭੈਣ ਹੈ, ਇੱਕ ਭਰਾ ਹੈ ਮਹਾਰਾਜ ਜੀ ਦੇ। ਸਕੇ ਸੰਬੰਧੀ ਰਿਸ਼ਤੇਦਾਰ, ਚਾਚੇ ਤਾਏ, ਮਾਮੇ ਮਾਸੀਆਂ ਸਭਨਾਂ ਦੇ ਵੱਲੋਂ ਮੂੰਹ ਮੋੜਿਆ ਜਾਂਦਾ ਵੀ ਇੱਕ ਜਾਣਾ ਹੋਵੇ ਤੇ ਉਹਨੂੰ ਤੇ ਅਸੀਂ ਸੰਭਾਲ ਲਵਾਂਗੇ, ਪਰ ਹੁਣ ਇਹ ਤਿੰਨ ਜਾਣੇ ਹਨ, ਤਿੰਨ ਜਾਣਿਆਂ ਨੂੰ ਕਿੱਦਾਂ ਸੰਭਾਲੀਏ? ਨਾਨੀ ਜੀ ਵਾਸਰ ਕੇ ਨਗਰ ਵਿਖੇ ਲੈ ਆਉਂਦੇ ਹਨ ਤਿੰਨਾਂ ਨੂੰ। ਇੱਥੋਂ ਦੇ ਹੀ ਰਹਿਣ ਵਾਲੇ ਹਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ। ਭਾਵੇਂ ਕਿ ਅਜੇ ਗੁਰਿਆਈ ਦੀ ਜੋਤ ਪ੍ਰਾਪਤ ਨਹੀਂ ਹੋਈ ਸਤਿਗੁਰੂ ਜੀ ਨੂੰ, ਪਰ ਸਾਰਾ ਨਗਰ ਜਿਹੜਾ ਹੈ, ਸਾਰਾ ਪਿੰਡ ਜਿਹੜਾ ਹੈ, ਅਫਸੋਸ ਕਰਨ ਵਾਸਤੇ ਪਹੁੰਚਦਾ। ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਵੀ ਬਾਬਾ ਜੇਠਾ ਜੀ ਨੂੰ ਤੱਕਦੇ ਹਨ। ਮਾਸੂਮ ਜਿਹਾ ਚਿਹਰਾ ਹੈ ਮਹਾਰਾਜ ਜੀ ਦਾ। ਸਤਿਗੁਰੂ ਪਾਤਸ਼ਾਹ ਜੀ ਦੇ ਵੱਲ ਤੱਕਦਿਆਂ ਹੀ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਨੂੰ ਬੜਾ ਲਗਾਵ ਹੋ ਜਾਂਦਾ ਹੈ ਮਹਾਰਾਜ ਜੀ ਦੇ ਪ੍ਰਤੀ। ਭਾਵੇਂ ਕਿ ਸੇਵਾ ਕਰਦੇ ਹਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ, ਪਰ ਜਦੋਂ ਨਗਰ ਵਿਖੇ ਆਉਂਦੇ ਸਨ, ਆਉਂਦਿਆਂ ਜਾਂਦਿਆਂ ਮਹਾਰਾਜ ਪਾਤਸ਼ਾਹ ਬਾਬਾ ਜੇਠਾ ਜੀ ਨੂੰ ਤਕਰੀਬਨ ਮਿਲ ਕੇ ਹੀ ਜਾਂਦੇ। ਔਰ ਬਾਬਾ ਜੇਠਾ ਜੀ ਹੋਣਾਂ ਨੂੰ ਵੀ ਇਉਂ ਪ੍ਰਤੀਤ ਹੁੰਦਾ ਸੀ ਵੀ ਪਿਤਾ ਦਾ ਸਾਇਆ ਭਾਵੇਂ ਸਿਰ ਤੇ ਨਹੀਂ ਹੈ, ਪਰ ਮਨ ਵਿੱਚ ਸਕੂਨ ਇਹੋ ਜਿਹਾ ਮਿਲਦਾ ਸੀ ਵੀ ਜਿੱਦਾਂ ਸ਼ਾਇਦ ਆਪਣੇ ਪਿਤਾ ਬਾਬਾ ਹਰਦਾਸ ਜੀ ਨੂੰ ਮਿਲ ਚੁੱਕੇ ਹੋਣ। ਗੁਰੂ ਅਮਰਦਾਸ ਮਹਾਰਾਜ ਜੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੇ ਉੱਤੇ ਬਖਸ਼ਿਸ਼ ਹੋਈ, ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰਿਆਈ ਦੀ ਦਾਤ ਮਿਲਦੀ ਹੈ। ਸ਼ਹਿਨਸ਼ਾਹ ਜੀ ਨੇ ਨਵਾਂ ਨਗਰ ਵਸਾਇਆ ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਵਿਖੇ ਮਹਾਰਾਜ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਜਿੱਥੇ ਆਪਣੇ ਪਰਿਵਾਰ ਨੂੰ ਲੈ ਕੇ ਆਉਂਦੇ ਹਨ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਹਨ, ਉਥੇ ਨਾਲ ਦੀ ਨਾਲ ਸਤਿਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਬਾਬਾ ਜੇਠਾ ਜੀ ਹੁਣਾਂ ਨੂੰ ਵੀ ਨਾਲ ਲੈ ਕੇ ਆਉਂਦੇ ਹਨ। ਜ਼ਿੰਦਗੀ ਦਾ ਜਦੋਂ ਸ਼ੁਰੂਆਤੀ ਸਫ਼ਰ ਸੀ, ਹੁਣ ਨਾਨੀ ਜੀ ਦਾ ਜਿਹੜਾ ਘਰ ਹੈ, ਠੀਕ ਹੈ, ਪਿਆਰ ਬੜਾ ਮਿਲਦਾ ਪਿਆ ਹੈ, ਅਦਬ ਬੜਾ ਮਿਲਦਾ ਪਿਆ ਹੈ, ਪਰ ਆਰਥਿਕ ਤੌਰ ਜਿਹੜਾ ਨਾ, ਹਾਲਾਤ ਇੰਨੇ ਸੁਖਾਵੇਂ ਨਹੀਂ ਸਨ ਕਿ ਬਿਠਾ ਕੇ ਨਾਨੀ ਜੀ ਇਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾ ਸਕਦੇ। ਨਾਨੀ ਜੀ ਨੇ ਕਿਹਾ ਕਿ ਪੁੱਤਰ, ਜਿੰਨਾ ਸਮਾਂ ਹੈ ਧਰਤੀ ਦੇ ਉੱਤੇ, ਜ਼ਿੰਦਗੀ ਹੈ ਜਿੰਨਾ ਸਮਾਂ, ਓਨਾ ਸਮਾਂ ਜ਼ਰੂਰਤਾਂ ਵੀ ਹਨ, ਔਰ ਇਹ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਕੁਝ ਨਾ ਕੁਝ ਹੱਥੀਂ ਕਿਰਤ ਕਰਨੀ ਪਵੇਗੀ, ਕੁਝ ਨਾ ਕੁਝ ਮਿਹਨਤ ਕਰਨੀ ਪਵੇਗੀ। ਨਾਨੀ ਜੀ ਹੁਣਾਂ ਦੇ ਵੱਲੋਂ ਸਾਹਿਬ ਪਾਤਸ਼ਾਹ ਜੀ ਨੂੰ ਘੁੰਗਣੀਆਂ ਆਦਿਕ ਦਾ ਪ੍ਰਸ਼ਾਦ ਤਿਆਰ ਕਰਕੇ ਦਿੱਤਾ ਜਾਂਦਾ, ਜਿਹਨੂੰ ਵੇਚ ਵੱਟ ਕੇ ਬਾਬਾ ਜੇਠਾ ਜੀ ਜੋ ਕੁਝ ਹੁੰਦਾ ਨਾਨੀ ਜੀ ਹੁਣਾਂ ਨੂੰ ਲਿਆ ਕੇ ਸੌਂਪ ਦਿੰਦੇ ਸਨ। ਇੱਥੇ ਮੈਂ ਬੇਨਤੀ ਕਰਨੀ ਚਾਹਾਂਗਾ ਵੀ ਮਹਾਰਾਜ ਨੇ ਨਵਾਂ ਨਗਰ ਗੁਰੂ ਅਮਰਦਾਸ ਮਹਾਰਾਜ ਹੁਣਾਂ ਨੇ ਵਸਾਇਆ। ਸਤਿਗੁਰੂ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਹੁਣਾਂ ਨੂੰ। ਸਾਹਿਬ ਜੀ ਕਹਿੰਦੇ ਵੀ ਕਰਤਾਰਪੁਰ ਨਗਰ ਜਿਹੜਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਹੋਣਾਂ ਨੇ ਵਸਾਇਆ ਹੈ, ਪ੍ਰਚਾਰ ਦਾ ਕੇਂਦਰ ਹੈ। ਤੁਸੀਂ ਵੇਖੋ ਜਿੰਨੇ ਪਹਿਲੇ ਪ੍ਰਚਾਰ ਦੇ ਕੇਂਦਰ ਹਨ ਸਾਰੇ ਦਰਿਆਵਾਂ ਦੇ ਕਿਨਾਰੇ ਦੇ ਉੱਤੇ ਹਨ ਤਕਰੀਬਨ। ਰਾਵੀ ਦਰਿਆ ਦੇ ਲਾਗੇ ਕਰਤਾਰਪੁਰ ਹੈ। ਜੇ ਆਪਾਂ ਗੋਇੰਦਵਾਲ ਸਾਹਿਬ ਵੱਲ ਨਿਗਾਹ ਮਾਰਦੇ ਹਾਂ ਤੇ ਲਾਗੇ ਬਿਆਸ ਦਰਿਆ ਹੈ। ਸਤਿਗੁਰੂ ਪਾਤਸ਼ਾਹ ਜੀ ਦਾ ਹੁਕਮ ਸਵੀਕਾਰ ਕਰਕੇ ਕਹਿਣ ਲੱਗੇ ਵੀ ਖਡੂਰ ਸਾਹਿਬ ਵੀ ਪ੍ਰਚਾਰ ਦਾ ਕੇਂਦਰ ਹੈ, ਤੁਸੀਂ ਬਿਆਸਾ ਦਰਿਆ ਦੇ ਨਾਲ ਲੱਗਦੇ ਜਿਹੜਾ ਸ਼ਾਹੀ ਮਾਰਗ ਹੈ ਨਾ, ਉੱਥੇ ਜਾ ਕੇ ਪ੍ਰਚਾਰ ਦਾ ਕੇਂਦਰ ਸਥਾਪਿਤ ਕਰੋ। ਸਤਿਗੁਰੂ ਪਾਤਸ਼ਾਹ ਪ੍ਰਚਾਰ ਦਾ ਕੇਂਦਰ ਸਥਾਪਿਤ ਕਰਨ ਵਾਸਤੇ ਇੱਥੇ ਪਹੁੰਚਦੇ ਹਨ। ਨਾਲ ਹੀ ਬਾਬਾ ਜੇਠਾ ਜੀ ਹੁਣਾਂ ਨੂੰ ਵੀ ਲੈ ਆਉਂਦੇ ਹਨ, ਨਾਨੀ ਜੀ ਹੁਣਾਂ ਨੂੰ, ਪੂਰੇ ਪਰਿਵਾਰ ਨੂੰ ਲੈ ਕੇ ਆਉਂਦੇ। ਤੇ ਇੱਥੇ ਮੈਂ ਬੇਨਤੀ ਕਰਾਂ ਵੀ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਦੇ ਕੋਲੇ ਰਹਿ ਕੇ ਅੰਦਾਜ਼ਾ ਲਾਓ ਕਿ ਬਾਬਾ ਜੇਠਾ ਜੀ ਹੁਣਾਂ ਨੇ ਕਿੰਨਾ ਕੁ ਸਮਾਂ ਸੇਵਾ ਕੀਤੀ ਹੋਵੇਗੀ। ਸਾਡੇ ਇੱਥੇ 2-4 ਮਹੀਨੇ ਅੱਜ ਕੱਲ੍ਹ ਦੇ ਜਿਹੜਾ ਮਾਹੌਲ ਹੈ ਉਹਦੇ ਵਿੱਚ ਕੋਈ 2 ਸਾਲ, 4 ਸਾਲ, 5 ਸਾਲ ਸੇਵਾ ਕਰ ਲਵੇ ਨਾ, ਤੇ ਕਈ ਵਾਰੀ ਮਨ ਵਿੱਚ ਹਉਮੈ ਹੰਕਾਰ ਉਪਜ ਆਉਂਦੀ ਕਿ ਮੇਰੇ ਜਿੰਨਾ ਵੱਡਾ ਸੇਵਾਦਾਰ ਕੌਣ ਹੈ, ਮੇਰੇ ਜਿੰਨੀ ਕੌਣ ਜ਼ਿੰਮੇਵਾਰੀ ਸਮਝੇਗਾ। ਤਕਰੀਬਨ ਲਗਾਤਾਰ ਜਿਹੜੀ ਸੇਵਾ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ 'ਚ ਸੇਵਾ ਦੀ ਜ਼ਿੰਮੇਵਾਰੀ ਨਿਭਾਈ, ਉਹ 22 ਸਾਲ ਹੈ। 22 ਸਾਲ ਲਗਾਤਾਰ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਹੋਣਾਂ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ 'ਚ ਸੇਵਾ ਨਿਭਾ ਦਿੱਤੀ।
ਸਤਿਗੁਰੂ ਪਾਤਸ਼ਾਹ ਜੀ ਦੀ ਬੜੀ ਬਖਸ਼ਿਸ਼ ਰਹੀ ਗੁਰੂ ਅਮਰਦਾਸ ਮਹਾਰਾਜ ਜੀ ਦੀ, ਜਿੱਥੇ ਆਪਣੀ ਸਪੁੱਤਰੀ ਦੇ ਨਾਲ ਕਾਰਜ ਕੀਤਾ, ਉੱਥੇ ਸਾਹਿਬ ਪਾਤਸ਼ਾਹ ਜੀ ਨੇ ਅਨੇਕਾਂ ਹੋਰ ਜ਼ਿੰਮੇਵਾਰੀਆਂ ਜਿਹੜੀਆਂ ਸਨ ਬਾਬਾ ਜੇਠਾ ਜੀ ਦੇ ਉੱਪਰ ਪਾ ਦਿੱਤੀਆਂ। ਭਾਵੇਂ ਕਿ ਅਕਬਰ ਦੇ ਦਰਬਾਰ ਵਿੱਚ ਜਾਣਾ ਹੈ, ਤਾਂ ਵੀ ਉੱਥੇ ਜਾ ਕੇ ਧਾਰਮਿਕ ਗ੍ਰੰਥਾਂ ਦਾ, ਧਾਰਮਿਕ ਪੋਥੀਆਂ ਦਾ ਹਵਾਲਾ ਦੇ ਕੇ ਇਹ ਗੱਲ ਸਮਝਾਈ ਵੀ ਸਿੱਖ ਧਰਮ ਕਿਸੇ ਦੇ ਖਿਲਾਫ ਨਹੀਂ ਹੈ, ਸਿੱਖ ਧਰਮ ਕੇਵਲ ਕੂੜ ਦੇ ਖਿਲਾਫ ਹੈ। ਸਿੱਖ ਧਰਮ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿੰਨੇ ਵੀ ਧਰਮ ਹਨ, ਕਿਸੇ ਧਰਮ ਦਾ ਅਪਮਾਨ ਨਹੀਂ ਕਰਦਾ। ਉੱਥੇ ਵੀ ਫਿਰ ਗੁਰੂ ਘਰ ਦੇ ਵਿਰੋਧੀਆਂ ਨੂੰ ਮੂੰਹ ਦੀ ਖਾਣੀ ਪਈ। ਉਦੋਂ ਗੁਰੂ ਅਮਰਦਾਸ ਮਹਾਰਾਜ ਹੋਣਾਂ ਨੇ ਥਾਪੜਾ ਦਿੱਤਾ ਬਾਬਾ ਜੇਠਾ ਜੀ ਹੋਣਾਂ ਨੂੰ, ਤੇ ਸਤਿਗੁਰੂ ਪਾਤਸ਼ਾਹ ਨੇ ਬਾ ਕਮਾਲ ਦਲੀਲਾਂ ਦੇ ਨਾਲ ਜਵਾਬ ਦਿੱਤਾ ਜਾ ਕੇ। ਮਹਾਰਾਜ ਪਾਤਸ਼ਾਹ ਨੇ ਦਇਆ ਕੀਤੀ। ਬੇਨਤੀ ਹੈ ਸੰਗਤ ਨੂੰ ਕਿ ਬੱਚਿਆਂ ਦੀ ਥੋੜੀ ਸੰਭਾਲ ਕੀਤੀ ਜਾਵੇ ਤਾਂ ਕਿ ਜੋ ਸਤਿਗੁਰੂ ਪਾਤਸ਼ਾਹ ਜੀ ਦੀ ਚੱਲ ਰਹੀ ਵਿਚਾਰ ਜਿਹੜੀ ਹੈ ਆਪਾਂ ਆਰਾਮ ਦੇ ਨਾਲ ਸਰਵਣ ਕਰ ਸਕੀਏ। ਸੋ ਕਿਰਪਾ ਕਰੋ ਕਿ ਬੱਚਿਆਂ ਦਾ ਧਿਆਨ ਰੱਖਿਆ ਜਾਵੇ ਜੀ, ਇਹ ਮਿਹਰਬਾਨੀ ਜ਼ਰੂਰ ਕਰਿਓ। ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ ਮਹਾਰਾਜ ਜੀ ਦੇ ਉੱਪਰ। ਸਾਹਿਬ ਪਾਤਸ਼ਾਹ ਨੇ ਗੁਰੂ ਅਮਰਦਾਸ ਮਹਾਰਾਜ ਹੋਣਾਂ ਜੀ ਬਾਬਾ ਜੇਠਾ ਜੀ ਦੀ ਇੱਕ ਜ਼ਿੰਮੇਵਾਰੀ ਲਾਈ। ਸਾਹਿਬ ਜੀ ਕਹਿੰਦੇ ਵੀ ਠੀਕ ਆ, ਇਹ ਵੀ ਸਿੱਖੀ ਦਾ ਇੱਕ ਪ੍ਰਚਾਰ ਦਾ ਕੇਂਦਰ ਹੈ, ਔਰ ਆਪ ਜੀ ਕਿਰਪਾ ਕਰੋ ਕਿ ਇੱਕ ਨਵਾਂ ਨਗਰ ਜਿਹੜਾ ਹੈ ਉਹ ਵਸਾ ਲਈਏ ਸਿੱਖੀ ਦੇ ਪ੍ਰਚਾਰ ਦੇ ਕੇਂਦਰ ਦੇ ਲਈ। ਅੱਜ ਤੁਸੀਂ ਦੇਖੋ ਜਿੱਥੇ ਅੰਮ੍ਰਿਤਸਰ ਸਾਹਿਬ ਸ਼ਹਿਰ ਆ, ਪਹਿਲਾਂ ਇਹ ਪੰਜਾਬ ਦਾ ਸੈਂਟਰ ਹੋਇਆ ਕਰਦਾ ਸੀ। ਮਹਾਰਾਜ ਕਹਿੰਦੇ ਵੀ ਪੰਜਾਬ ਦਾ ਸੈਂਟਰ ਜਿਹੜਾ ਹੈ ਨਾ, ਆਪਾਂ ਉੱਥੇ ਸਿੱਖੀ ਦੇ ਪ੍ਰਚਾਰ ਦਾ ਕੇਂਦਰ ਜਿਹੜਾ ਵਾ ਉਹ ਸਥਾਪਿਤ ਕਰਾਂਗੇ। ਮਹਾਰਾਜ ਨੇ ਬਾਬਾ ਜੇਠਾ ਜੀ ਹੁਣਾਂ ਨੂੰ ਆਸ਼ੀਰਵਾਦ ਦਿੱਤਾ ਤੇ ਮਾਝੇ ਦੀ ਧਰਤੀ ਤੇ ਜਾਣ ਲਈ ਪ੍ਰੇਰਿਤ ਕੀਤਾ। ਸਤਿਗੁਰੂ ਪਾਤਸ਼ਾਹ ਦਾ ਓਟ ਆਸਰਾ ਤੱਕ ਕੇ ਆਪ ਜੀ ਮਾਝੇ ਦੇ ਇਲਾਕੇ ਵਿੱਚ ਪਹੁੰਚਦੇ। ਇਹ ਜਗ੍ਹਾ ਜਿਹੜੀ ਕੁਝ ਇਤਿਹਾਸਕ ਸਰੋਤਾਂ ਤੋਂ ਇਹ ਵੀ ਪੜ੍ਹਨ ਨੂੰ ਮਿਲਦਾ ਆ ਕਿ ਸਾਹਿਬ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੀ ਕੁਝ ਸਮਾਂ ਇੱਥੇ ਆਪਣੇ ਚਰਨ ਪਾ ਕੇ ਗਏ ਹਨ। ਕਈਆਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ, ਵੈਸੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਇੱਕ ਕਿਤਾਬ ਲਿਖੀ ਗਈ ਹੈ ਉਹਦੇ ਵਿੱਚ ਉਹਨਾਂ ਨੇ ਲਿਖਿਆ ਵਾ ਕਿ ਜਦੋਂ ਗੁਰੂ ਰਾਮਦਾਸ ਮਹਾਰਾਜ ਹੋਣਾਂ ਨੇ ਦਰਬਾਰ ਸਾਹਿਬ ਵਾਸਤੇ ਇਹ ਜਗ੍ਹਾ ਬੜੀ ਸੋਹਣੀ ਉਹਨਾਂ ਨੂੰ ਲੱਗੀ, ਕਿਉਂਕਿ ਆਲੇ ਦੁਆਲੇ ਬੜਾ ਹੀ ਸੋਹਣਾ ਤੇ ਬੜਾ ਹੀ ਮਨਮੋਹਕ ਜਿਹੜਾ ਮਾਹੌਲ ਹੈ। ਪੁਰਾਣੇ ਦਰਖਤ ਹਨ, ਜੰਡ ਹੈ, ਪਿੱਪਲ ਹੈ, ਬੋਹੜ ਹੈ, ਕਿੱਕਰਾਂ ਦੇ ਦਰਖਤ ਹਨ, ਕਰੀਰ ਦਾ ਦਰਖਤ ਹੈ, ਇਹ ਸਾਰੇ ਦਰਖਤ ਇੱਥੇ ਸਨ। ਪਰ ਇੱਕ ਛੋਟੀ ਜਿਹੀ ਢਾਬ ਵੀ ਸੀ ਪਾਣੀ ਦੀ, ਜਲ ਦੀ ਇੱਕ ਛੋਟੀ ਜਿਹੀ ਢਾਬ ਸੀ। ਤਾਂ ਕਰਕੇ ਮਹਾਰਾਜ ਨੂੰ ਇੱਥੋਂ ਦਾ ਵਾਤਾਵਰਣ ਬੜਾ ਚੰਗਾ ਲੱਗਿਆ। ਬਾਬਾ ਜੇਠਾ ਜੀ ਹੁਣੀ ਗੁਰੂ ਰਾਮਦਾਸ ਮਹਾਰਾਜ ਮਨ ਹੀ ਮਨ ਇਸ ਜਗ੍ਹਾ ਨੂੰ ਵੇਖ ਕੇ ਬੜੇ ਖੁਸ਼ ਹੁੰਦੇ ਹਨ ਔਰ ਇਹ ਵਿਚਾਰ ਕੀਤੀ ਵੀ ਕਿੰਨਾ ਚੰਗਾ ਹੋਵੇ ਵੀ ਜੇ ਕਿਤੇ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਇਸ ਜਗ੍ਹਾ ਨੂੰ ਆ ਕੇ ਤੱਕ ਲੈਣ ਇੱਕ ਵਾਰੀ ਤੇ ਮਹਾਰਾਜ ਪਾਤਸ਼ਾਹ ਹਾਂ ਕਰ ਦੇਣ ਤੇ ਇਸ ਜਗ੍ਹਾ ਉੱਪਰ ਐਸੀ ਉਸਾਰੀ ਕੀਤੀ ਜਾਵੇਗੀ, ਐਸਾ ਦਰਬਾਰ ਤਿਆਰ ਕੀਤਾ ਜਾਵੇਗਾ ਕਿ ਜਿਹੜਾ ਸਾਂਝੀਵਾਲਤਾ ਦੀ ਗੱਲ ਕਰੇਗਾ। ਜਾ ਕੇ ਸਾਰੀ ਗੱਲ ਜਦੋਂ ਏਰੀਆ ਵੇਖ ਗਏ, ਜਗ੍ਹਾ ਵੇਖ ਗਏ, ਵਾਤਾਵਰਣ ਵੇਖ ਗਏ, ਮਨਮੋਹਕ ਦ੍ਰਿਸ਼ ਵੇਖ ਗਏ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ, ਤੇ ਜਾ ਕੇ ਸਾਹਿਬ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ ਜੀ ਤੁਹਾਡੀ ਕਿਰਪਾ ਦੇ ਨਾਲ ਮਾਝੇ ਦੇ ਵਿੱਚ ਇੱਕ ਜਗ੍ਹਾ ਮੈਂ ਤੱਕ ਆਇਆ ਹਾਂ, ਮੇਰੇ ਤਾਂ ਦਿਲ ਨੂੰ ਬੜੀ ਲੱਗੀ। ਸਿਰਫ ਸਤਿਗੁਰੂ ਪਾਤਸ਼ਾਹ ਤੁਸੀਂ ਜਾਓਗੇ, ਜਦੋਂ ਵੇਖੋਗੇ ਤੇ ਮੈਨੂੰ ਇਹ ਯਕੀਨ ਆ ਕਿ ਆਪ ਜੀ ਉਸ ਮੇਰੀ ਪਸੰਦ ਕੀਤੀ ਹੋਈ ਥਾਂ ਨੂੰ, ਪਸੰਦ ਕੀਤੀ ਹੋਈ ਜਗ੍ਹਾ ਨੂੰ ਅਵੱਸ਼ ਪਸੰਦ ਕਰੋਗੇ ਤੁਸੀਂ ਵੀ। ਸਾਹਿਬ ਪਾਤਸ਼ਾਹ ਨੂੰ ਇੱਥੇ ਬੁਲਾਇਆ ਗਿਆ, ਲੈ ਕੇ ਆਂਦਾ ਅਦਬ ਸਹਿਤ। ਮਹਾਰਾਜ ਨੇ ਆਲਾ ਦੁਆਲਾ ਤੱਕਿਆ, ਸਤਿਗੁਰਾਂ ਨੂੰ ਬੜਾ ਚੰਗਾ ਲੱਗਿਆ ਮਾਹੌਲ ਇੱਥੋਂ ਦਾ। ਗੁਰੂ ਅਮਰਦਾਸ ਮਹਾਰਾਜ ਨੂੰ ਸਾਹਿਬ ਨੇ ਇਹ ਜਗ੍ਹਾ ਸਿਲੈਕਟ ਕਰ ਦਿੱਤੀ। ਅੰਤ ਨੂੰ ਉਹ ਸਮਾਂ ਆਇਆ ਜਦੋਂ ਗੁਰੂ ਅਮਰਦਾਸ ਸਾਹਿਬ ਇਸ ਦੁਨੀਆ ਚੋਂ ਜਾਂਦੇ ਹਨ ਤੇ ਗੁਰਿਆਈ ਦੀ ਜਿਹੜੀ ਪ੍ਰੀਖਿਆ ਲੈਣ ਤੋਂ ਬਾਅਦ ਬਾਬਾ ਜੇਠਾ ਜੀ, ਕਿਉਂਕਿ ਥੜੇ ਵਾਲੀ ਪ੍ਰੀਖਿਆ ਲਈ ਗਈ ਸੀ, ਉਸ ਤੋਂ ਬਾਅਦ ਬਾਬਾ ਜੇਠਾ ਜੀ ਨੂੰ ਸਤਿਗੁਰੂ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਰੂਪ ਵਿੱਚ ਗੁਰਿਆਈ, ਆਪਣੀ ਬਾਣੀ, ਦੂਸਰੇ ਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ, ਭਗਤ ਸਾਹਿਬਾਨਾਂ ਦੀ ਬਾਣੀ, ਸਾਰੀ ਦੀ ਸਾਰੀ ਪਾਵਨ ਬਾਣੀ ਜਿਹੜੀ ਸੀ ਉਹ ਬਾਬਾ ਜੇਠਾ ਜੀ ਹੁਣਾਂ ਨੂੰ ਮਹਾਰਾਜ ਪਾਤਸ਼ਾਹ ਸੌਂਪ ਕੇ ਚਲੇ ਗਏ ਹਨ। ਆਪ ਇਸ ਦੁਨੀਆ ਤੋਂ ਸਦਾ ਵਾਸਤੇ ਸਤਿਗੁਰੂ ਪਾਤਸ਼ਾਹ ਅਕਾਲ ਪੁਰਖ ਦੇ ਚਰਨਾਂ 'ਚ ਜਾ ਵਿਰਾਜੇ ਹਨ। ਹੁਣ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਸਾਹਿਬ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਉੱਪਰ ਆ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਨਵੇਂ ਨਗਰ ਨੂੰ ਵਸਾਉਣ ਦੀਆਂ ਤਿਆਰੀਆਂ ਵਿੱਚ ਹਨ। ਤਕਰੀਬਨ 52 ਪ੍ਰਕਾਰ ਦੇ ਕਿਰਤੀ ਕਾਮੇ ਲੋਕ ਇੱਥੇ ਲੈ ਕੇ ਆਂਦੇ। ਮਹਾਰਾਜ ਪਾਤਸ਼ਾਹ ਜੀ ਦਾ ਇੱਕ ਸੁਪਨਾ ਸੀ ਕਿ ਆਲੇ ਦੁਆਲੇ ਬੜਾ ਹੀ ਪਾਵਨ ਸਰੋਵਰ ਹੋਵੇ, ਉਹਦੇ ਵਿੱਚ ਜਲ ਹੋਵੇ ਔਰ ਇਸ ਸਰੋਵਰ ਦੇ ਅੰਦਰ ਇੱਕ ਪਾਵਨ ਗੁਰੂ ਘਰ ਗੁਰਦੁਆਰਾ ਸਾਹਿਬ ਹੋਵੇ। ਸਤਿਗੁਰੂ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਸ਼ਹਿਰ ਦੀ ਖੁਦਾਈ, ਸਤਿਗੁਰੂ ਪਾਤਸ਼ਾਹ ਨੇ ਅੰਮ੍ਰਿਤਸਰ ਸ਼ਹਿਰ ਦੀ ਮਹਾਰਾਜ ਜੀ ਨੇ ਨੀਂਹ ਰਖਵਾ ਦਿੱਤੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਹੌਲੀ ਹੌਲੀ ਚੱਕ ਰਾਮਦਾਸ ਤੋਂ ਨਾਮ ਜਿਹੜਾ ਕਿ ਤਬਦੀਲ ਹੁੰਦਾ ਹੁੰਦਾ ਅੰਮ੍ਰਿਤਸਰ ਸ਼ਹਿਰ ਦੇ ਰੂਪ ਵਿੱਚ ਸਾਡੇ ਸਾਹਮਣੇ ਅੱਜ ਪ੍ਰਚਲਿਤ ਹੈ। ਅੰਮ੍ਰਿਤ ਦਾ ਭਾਵ ਹੈ ਅੰਮ੍ਰਿਤਮਈ, ਸਰ ਦਾ ਭਾਵ ਹੈ ਜੀ ਸਰੋਵਰ। ਪਾਤਸ਼ਾਹ ਨੇ ਇਹ ਅੰਮ੍ਰਿਤ ਦਾ ਸਰੋਵਰ ਕਰਕੇ ਸ਼ਹਿਰ ਫਿਰ ਹੌਲੀ ਹੌਲੀ ਅੰਮ੍ਰਿਤਸਰ ਦੇ ਨਾਮ ਨਾਲ ਮਸ਼ਹੂਰ ਹੋਣਾ ਸ਼ੁਰੂ ਹੋ ਗਿਆ। ਇੱਧਰ ਸਤਿਗੁਰੂ ਪਾਤਸ਼ਾਹ ਜੀ ਦੇ ਤਿੰਨ ਸੁਪੁੱਤਰ ਹਨ। ਪਹਿਲੇ ਜੋ ਸੁਪੁੱਤਰ ਹਨ ਬਾਬਾ ਪ੍ਰਿਥੀ ਚੰਦ ਜੀ, ਫਿਰ ਬਾਬਾ ਮਹਾਦੇਵ ਔਰ ਉਸ ਤੋਂ ਬਾਅਦ ਸਾਹਿਬ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਬੜੀ ਧੀਰਜਤਾ ਦੀ ਮੂਰਤ ਹਨ, ਹਮੇਸ਼ਾ ਆਗਿਆਕਾਰੀ ਹਨ, ਹਮੇਸ਼ਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਰਹਿੰਦੇ ਹਨ। ਬਾਬਾ ਪ੍ਰਿਥੀ ਚੰਦ ਜੀ ਜਿਹੜੇ ਤੇਜ਼ ਤਰਾਰ ਸੁਭਾਅ ਦੇ ਮਾਲਕ ਹਨ, ਪ੍ਰਬੰਧ ਬੜਾ ਸੁਚੱਜਾ ਉਹ ਸਾਂਭਦੇ ਨੇ। ਪ੍ਰਬੰਧ ਇੰਨਾ ਨਿਆਰਾ ਸਾਂਭਦੇ ਨੇ ਵੀ ਸੰਗਤਾਂ ਦੇ ਵਿੱਚ ਜਿਹੜੇ ਮਸੰਦ ਸਨ, ਅੱਜ ਬੇਸ਼ੱਕ ਕਿਸੇ ਨੂੰ ਮਾੜਾ ਲਫ਼ਜ਼ ਬੋਲਣਾ ਹੋਵੇ ਨਾ, ਉਹਨੂੰ ਜਲੀਲ ਕਰਨਾ ਹੋਵੇ ਤੇ ਆਮ ਤੌਰ ਤੇ ਕਿਹਾ ਜਾਂਦਾ ਇਹ ਮਸੰਦ ਨੂੰ ਕਿੱਥੋਂ ਬੁਲਾ ਲਿਆ ਵਾ। ਮਸੰਦ ਪ੍ਰਥਾ ਜਿਹੜੀ ਹੈ ਗੁਰੂ ਰਾਮਦਾਸ ਮਹਾਰਾਜ ਆਰੰਭ ਕਰਦੇ ਹਨ। ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਤੱਕ ਬੇਸ਼ੱਕ ਇਹ ਮਸੰਦ ਪ੍ਰਥਾ ਕਾਫੀ ਮਾੜੇ ਦੌਰ ਦੇ ਵਿੱਚੋਂ ਗੁਜ਼ਰਦੀ ਹੈ, ਭਾਵ ਕਿ ਸੁਭਾਅ ਲਾਲਚੀ ਹੋ ਜਾਂਦਾ ਹੈ, ਆਪਣੇ ਆਪ ਨੂੰ ਕਈ ਵਾਰੀ ਇਹ ਗੁਰੂ ਦੀ ਫੀਲਿੰਗ ਵੀ ਲੈਣੀ ਸ਼ੁਰੂ ਕਰ ਦਿੰਦੇ ਹਨ। ਇਹ ਇਦਾਂ ਸੀਗਾ ਕਿ ਜਿਹੜੇ ਮਸੰਦ ਸਨ ਤੇ ਸਿੱਖ ਸੰਗਤ ਜਿਹੜੀ ਸੀ, ਉਹਨਾਂ ਦੇ ਰਾਹੀਂ ਇੱਕ ਦੂਜੇ ਦਾ ਸੰਦੇਸ਼, ਇੱਕ ਦੂਜੇ ਦਾ ਪ੍ਰਚਾਰ ਜਿਹੜਾ ਵਾ, ਸਿੱਖਾਂ ਦਾ ਸੰਦੇਸ਼ ਗੁਰੂ ਸਾਹਿਬ ਤੱਕ ਲੈ ਕੇ ਆਉਂਦੇ ਸਨ, ਸਿੱਖਾਂ ਵੱਲੋਂ ਭੇਟਾਵਾਂ ਜਿਹੜੀਆਂ ਸਨ ਮਹਾਰਾਜ ਤੱਕ ਲੈ ਕੇ ਆਉਂਦੇ ਸਨ, ਔਰ ਗੁਰੂ ਸਾਹਿਬ ਦੇ ਹੁਕਮ ਜਿਹੜੇ ਸਨ ਜਾਂ ਹੁਕਮਨਾਮੇ ਜਿਹੜੇ ਸਨ ਉਹ ਸੰਗਤਾਂ ਦੇ ਵਿੱਚ ਲੈ ਕੇ ਜਾਂਦੇ ਸਨ। ਭਾਵ ਕਿ ਅਦਬ ਬੜਾ ਸੀ ਵੀ ਇਹ ਸਤਿਗੁਰਾਂ ਦੇ ਵੱਲੋਂ ਭੇਜੇ ਜਾਂਦੇ ਮਸੰਦ ਨੇ। ਬਾਬੇ ਪ੍ਰਿਥੀ ਚੰਦ ਨੇ ਕਈ ਵਾਰੀ ਕਹਿਣਾ ਕਿ ਗੁਰੂ ਤੇ ਮੈਂ ਹੀ ਬਣਨਾ ਆ, ਜੋ ਮਰਜ਼ੀ ਹੋ ਜਾਵੇ, ਗੁਰੂ ਮੈਂ ਹੀ ਬਣਾਂਗਾ, ਕਿਉਂਕਿ ਮਸੰਦ ਮੇਰੇ ਕਹਿਣੇ ਵਿੱਚ ਹਨ, ਸੰਗਤਾਂ ਮੈਨੂੰ ਜਾਣਦੀਆਂ ਹਨ, ਸੰਗਤਾਂ ਦੇ ਨਾਲ ਹੀ ਇਹ ਗੁਰੂ ਘਰ ਚੱਲਦੇ ਪਏ ਹਨ। ਜੇ ਤੁਸੀਂ ਮੇਰੇ ਨਾਲ ਜ਼ਿਆਦਾ ਊਚ ਨੀਚ ਵਾਲੀ ਗੱਲ ਕਰੋਗੇ ਤੇ ਮੈਂ ਤਕਰੀਬਨ ਤਕਰੀਬਨ ਗੁਰੂ ਘਰ ਦਾ ਜਿਹੜਾ ਸਾਰਾ ਪ੍ਰਬੰਧ, ਪੈਸਾ ਆਦਿ ਕੇ ਉਹ ਆਪਣੇ ਕਬਜ਼ੇ ਦੇ ਵਿੱਚ ਵੀ ਲੈ ਲਵਾਂਗਾ। ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੋਤੀ ਜੋਤ ਸਮਾਉਣ ਤੋਂ ਪਹਿਲੋਂ ਮਹਾਰਾਜ ਜੀ ਨੇ ਜਿਹੜੀ ਕਿਰਪਾ ਕੀਤੀ ਵੀ ਆਪ ਜੀ ਗੋਇੰਦਵਾਲ ਸਾਹਿਬ ਵਿਖੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਹੁਣਾਂ ਨੂੰ ਨਾਲ ਲੈਂਦੇ ਹਨ ਅਤੇ ਉੱਥੇ ਪਹੁੰਚਦੇ ਹਨ। ਬਾਬੇ ਪ੍ਰਿਥੀ ਚੰਦ ਹੁਣਾਂ ਨੂੰ ਮਹਾਰਾਜ ਨੇ ਕਿਹਾ ਵੀ ਖੁੱਲ੍ਹਾ ਛੱਡ ਦਿੱਤਾ ਵਾ, ਜੋ ਕੁਝ ਜਿੰਨਾ ਸਮਾਂ ਤੁਸੀਂ ਚਾਹੁੰਦੇ ਹੋ ਨਾ ਕਿ ਸਿੱਖ ਸੰਗਤ ਵਿੱਚ ਤੁਹਾਡਾ ਸਤਿਕਾਰ ਬਣੇ, ਸਿੱਖ ਸੰਗਤ ਤੁਹਾਡੀਆਂ ਗੱਲਾਂ ਸੁਣੇ, ਸਿੱਖ ਸੰਗਤ ਤੁਹਾਡੇ ਨਾਲ ਸਹਿਮਤ ਹੋ ਜਾਵੇ, ਇਹ ਨਾ ਬਾਅਦ ਵਿੱਚ ਤੁਸੀਂ ਗਿਲਾ ਕਰਨਾ ਕਿ ਗੁਰੂ ਪਿਤਾ ਜੀ ਨੇ ਮੈਨੂੰ ਗੁਰੂ ਬਣਨ ਦਾ ਮੌਕਾ ਨਹੀਂ ਦਿੱਤਾ। ਮਹਾਰਾਜ ਕਹਿੰਦੇ ਜਾਓ, ਸਾਰੀ ਸੇਵਾ ਤੁਹਾਨੂੰ ਸੌਂਪ ਦਿੱਤੀ, ਸਾਰਾ ਪ੍ਰਬੰਧ ਤੁਹਾਨੂੰ ਸੌਂਪ ਦਿੱਤਾ, ਜੇ ਤੁਸੀਂ ਸਿੱਖਾਂ ਦੇ ਦਿਲ ਜਿੱਤ ਸਕਦੇ ਹੋ, ਸਿੱਖਾਂ ਦੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਸਕਦੇ ਹੋ ਤੇ ਬਣਾ ਕੇ ਵੇਖ ਲਵੋ। ਪਰ ਨਹੀਂ, ਜਦੋਂ ਜਿਵੇਂ ਜਿਵੇਂ ਸੰਗਤ ਨੂੰ ਪਤਾ ਲੱਗਦਾ ਹੈ ਵੀ ਮਹਾਰਾਜ ਗੋਇੰਦਵਾਲ ਸਾਹਿਬ ਵਿਖੇ ਹਨ, ਸਿੱਖ ਸੰਗਤ ਅੰਮ੍ਰਿਤਸਰ ਸ਼ਹਿਰ ਜਾ ਕੇ ਆਪਣਾ ਰੁਖ ਜਿਹੜਾ ਹੈ ਉਹ ਗੋਇੰਦਵਾਲ ਸਾਹਿਬ ਵੱਲ ਕਰ ਲੈਂਦੇ ਸਨ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭੱਟ ਸਾਹਿਬਾਨ ਵੀ ਪਹੁੰਚਦੇ ਹਨ, ਆਮ ਸੰਗਤ ਵੀ ਪਹੁੰਚਦੀ ਹੈ। ਸਤਿਗੁਰੂ ਪਾਤਸ਼ਾਹ ਜੀ ਦਾ ਉਹ ਜਿਹੜਾ ਅਖੀਰ ਵਾਲਾ ਦਿਨ ਹੈ, ਉਸ ਤੋਂ ਇੱਕ ਦਿਨ ਪਹਿਲਾਂ ਮਹਾਰਾਜ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ ਹਨ ਵੀ ਸਾਡਾ ਸਮਾਂ ਨਜ਼ਦੀਕ ਆ ਚੱਲਿਆ ਹੈ, ਅਸੀਂ ਇਸ ਦੁਨੀਆ ਤੋਂ ਚਲੇ ਜਾਣਾ ਹੈ, ਤੇ ਮੈਂ ਚਾਹੁੰਦਾ ਵਾਂ ਵੀ ਗੁਰਿਆਈ ਦੀ ਜਿਹੜੀ ਦਾਤ ਹੈ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਸੌਂਪ ਦਿੱਤੀ ਜਾਵੇ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਜੋਤ ਅਤੇ ਜੁਗਤ ਦਾ ਐਵੇਂ ਧਾਰਨੀ ਨਹੀਂ ਬਣਾ ਦਿੱਤਾ ਮਹਾਰਾਜ ਨੇ। ਆਪ ਜੀ ਨੂੰ ਯਾਦ ਹੋਵੇਗਾ ਕਿ ਸਾਹਿਬ ਪਾਤਸ਼ਾਹ ਬਚਪਨ ਦੇ ਵਿੱਚ ਆਪਣੇ ਨਾਨਕਿਆਂ ਦੇ ਗ੍ਰਹਿ ਵਿਖੇ ਖੇਡਦੇ ਖੇਡਦੇ ਇੱਕ ਦਿਨ ਆਪਣੇ ਨਾਨਾ ਜੀ ਪਾਸ ਪਹੁੰਚ ਜਾਂਦੇ ਹਨ, ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲੇ। ਤੇ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਬੜਾ ਲਾਡ ਪਿਆਰ ਕਰਦੇ ਹਨ, ਮੱਥਾ ਚੁੰਮਦੇ ਹਨ। ਇੱਥੋਂ ਤੱਕ ਮਹਾਰਾਜ ਨੇ ਬਚਨ ਵੀ ਉਚਾਰਿਆ, ਦੋਹਿਤਾ ਬਾਣੀ ਕਾ ਬੋਹਿਥਾ। ਮਹਾਰਾਜ ਨੇ ਕਿਹਾ ਵੀ ਇਹ ਮੇਰਾ ਦੋਹਤਾ ਜਿਹੜਾ ਹੈ ਬਾਣੀ ਦਾ ਬੋਹਿਥਾ ਹੈ, ਬਾਣੀ ਦਾ ਜਹਾਜ਼ ਹੈ। ਤਾਂ ਕਰਕੇ ਸਤਿਗੁਰੂ ਪਾਤਸ਼ਾਹ ਦਾ ਸੁਭਾਅ ਬੜਾ ਨਿਮਰ ਰਿਹਾ। ਗੁਰੂ ਮਹਾਰਾਜ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੋਦ ਵਿੱਚ ਖੇਡਦੇ ਰਹੇ ਤਕਰੀਬਨ 12 ਸਾਲ। ਉਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਗੁਰੂ ਪਿਤਾ ਦੀ ਛਤਰ ਛਾਇਆ ਹੇਠ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਉਹਨੂੰ ਤੈਅ ਕਰਦੇ ਪਏ ਹਨ। ਤੇ ਸਤਿਗੁਰਾਂ ਦਾ ਜੀਵਨ ਕਿਰਦਾਰ ਬੜਾ ਉੱਚਾ ਸੁੱਚਾ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ। ਮਹਾਰਾਜ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਵੀ ਜੋਤ ਅਤੇ ਜੁਗਤ ਦੇ ਧਾਰਨੀ ਮੈਂ ਗੁਰੂ ਅਰਜਨ ਸਾਹਿਬ ਜੀ ਨੂੰ ਸਥਾਪਿਤ ਕਰ ਦੇਣਾ ਚਾਹੁੰਦਾ ਹਾਂ। ਸ਼ਰੀਕੇ ਭਾਈਚਾਰੇ ਸਾਹਮਣੇ, ਸਿੱਖ ਸੰਗਤ ਦੇ ਸਾਹਮਣੇ ਮਹਾਰਾਜ ਪਾਤਸ਼ਾਹ ਦਸਤਾਰਬੰਦੀ ਦਾ ਐਲਾਨ ਕਰਦੇ ਹਨ। ਦਸਤਾਰ ਹੋ ਜਾਂਦੀ ਹੈ ਮਹਾਰਾਜ ਜੀ ਨੂੰ। ਆਪਣੀ ਜਿੰਨੀ ਪਾਵਨ ਬਾਣੀ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਮੱਥਾ ਟੇਕਦੇ ਹਨ, ਸਾਰੀ ਦੀ ਸਾਰੀ ਪਾਵਨ ਬਾਣੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਹਵਾਲੇ ਕਰ ਦਿੰਦੇ ਹਨ। ਉੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮਾਮਾ ਜੀ ਵੀ ਹਨ, ਬਾਬਾ ਮੋਹਰੀ ਜੀ। ਬਾਬਾ ਮੋਹਰੀ ਜੀ ਹੁਣਾਂ ਨੂੰ ਵੀ ਸਤਿਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਤੁਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸਦਾ ਸਾਥ ਦੇਣਾ ਹੈ। ਤੇ ਬਾਬਾ ਮੋਹਰੀ ਜੀ ਹੁਣੀ ਹੱਥ ਜੋੜ ਕੇ ਖੜ ਗਏ, ਕਹਿਣ ਲੱਗੇ ਮਹਾਰਾਜ ਅਸੀਂ ਪਹਿਲਾਂ ਵੀ ਤੁਹਾਡੀ ਆਗਿਆ ਦੇ ਵਿੱਚ ਰਹਿੰਦੇ ਰਹੇ ਹਾਂ, ਹੁਣ ਵੀ ਤੁਹਾਡੀ ਆਗਿਆ ਦੇ ਵਿੱਚ ਹੀ ਰਵਾਂਗੇ। ਮੋਹਰੀ ਪੁੱਤ ਸਨਮੁਖ ਹੋਇਆ। ਪਾਤਸ਼ਾਹ ਕਹਿੰਦੇ ਵੀ ਅਸੀਂ ਪਹਿਲਾਂ ਵੀ ਤੁਹਾਡੀ ਹਰ ਗੱਲ ਨੂੰ ਹੱਸ ਕੇ ਸਵੀਕਾਰ ਕੀਤਾ ਵਾ, ਅੱਜ ਵੀ ਅਸੀਂ ਤੁਹਾਡੀ ਗੱਲ ਨੂੰ ਹੱਸ ਕੇ ਸਵੀਕਾਰ ਕਰਦੇ ਹਾਂ। ਇਧਰ ਬਾਬਾ ਪ੍ਰਿਥੀ ਚੰਦ ਹੋਣਾਂ ਨੂੰ ਪਤਾ ਲੱਗਦਾ ਹੈ, ਬੜੇ ਗੁੱਸੇ ਦੇ ਵਿੱਚ ਤੁਰੇ ਆਉਂਦੇ ਹਨ ਅੰਮ੍ਰਿਤਸਰ ਤੋਂ ਗੋਇੰਦਵਾਲ ਸਾਹਿਬ ਵਿਖੇ। ਆ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਕਾਫੀ ਉੱਚਾ ਨੀਵਾਂ ਬੋਲਦੇ। ਮਹਾਰਾਜ ਕਹਿੰਦੇ ਵੀ ਸਾਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈ। ਸਤਿਗੁਰੂ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕੋਲੇ ਪਹੁੰਚਦੇ ਹਨ ਅੱਗ ਬਬੂਲੇ ਹੋਏ ਅਤੇ ਜਾ ਕੇ ਕਹਿੰਦੇ ਵੀ ਮੇਰਾ ਹੱਕ ਆ ਇਸ ਗੁਰਿਆਈ ਦੇ ਉੱਤੇ, ਮੈਂ ਤੁਹਾਡਾ ਵੱਡਾ ਸਪੁੱਤਰ ਹਾਂ, ਮੈਂ ਬੇਇਨਸਾਫੀ ਨੂੰ ਜਰ ਨਹੀਂ ਸਕਦਾ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਵੀ ਇਹ ਗੁਰਿਆਈ ਕੋਈ ਰਾਜ ਤਖਤ ਨਹੀਂ ਹੈ, ਜਿਹੜਾ ਇਹਦੇ ਕਾਬਲ ਆ ਕੇਵਲ ਉਸੇ ਨੂੰ ਹੀ ਰਾਜਗੱਦੀ ਗੁਰਗੱਦੀ ਮਿਲੇਗੀ, ਦੂਜਿਆਂ ਨੂੰ ਨਹੀਂ ਮਿਲੇਗੀ। ਇਹ ਰਾਜਗੱਦੀ ਥੋੜਾ ਵਾ ਕਿ ਜਿਹੜੇ ਤੁਹਾਨੂੰ ਮੈਂ ਚੱਕ ਕੇ ਫੜਾ ਦਵਾਂ। ਮਹਾਰਾਜ ਕਹਿੰਦੇ ਵੀ ਗੱਲ ਇਹ ਆ ਕਿ ਬਾਬਾ ਦਾਤੂ ਜੀ ਔਰ ਬਾਬਾ ਦਾਸੂ ਜੀ ਹੁਣਾਂ ਨੇ ਵੀ ਕਾਫੀ ਰੌਲਾ ਪਾਇਆ, ਬਾਬਾ ਮੋਹਨ ਜੀ ਔਰ ਬਾਬਾ ਮੋਹਰੀ ਜੀ ਹੁਣਾਂ ਨੇ ਵੀ ਕਾਫੀ ਰੌਲਾ ਪਾਇਆ ਸੀ। ਭਲਾ ਇਹਦੇ ਵਿੱਚ ਹੀ ਹੈ ਕਿ ਚੁੱਪ ਚਪੀਤੇ ਤੁਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਜਾਵੋ, ਕਿਸੇ ਪ੍ਰਕਾਰ ਦੀ ਕਮੀ ਨਹੀਂ ਰਹਿ ਜਾਵੇਗੀ। ਮਹਾਰਾਜ ਨੂੰ ਬੋਲ ਕਬੋਲ ਬੋਲੇ, ਇੰਨੇ ਜ਼ਿਆਦੇ ਮੰਦੜੇ ਬੋਲ ਬੋਲੇ। ਸਤਿਗੁਰੂ ਕਹਿਣ ਲੱਗੇ, ਕਾਹੇ ਪੂਤ ਝਗਰਤ ਹੋਂ ਸੰਗ ਬਾਪ, ਜਿਨਕੇ ਜਣੇ ਵਡੇਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਮਹਾਰਾਜ ਕਹਿੰਦੇ ਵੀ ਆਪਣਿਆਂ ਵੱਡਿਆਂ ਦੇ ਨਾਲ, ਮਾਤਾ ਪਿਤਾ ਨਾਲ ਝਗੜਨਾ ਅਤਿਅੰਤ ਪਾਪ, ਵੱਡਾ ਪਾਪ। ਸਤਿਗੁਰੂ ਪਾਤਸ਼ਾਹ ਜੀ ਨੇ ਨਾਲ ਬੋਲ ਕਬੋਲ ਬੋਲ ਕੇ ਬਾਬਾ ਪ੍ਰਿਥੀ ਚੰਦ ਹੋਣੀ ਵਾਪਸ ਚਲੇ ਜਾਂਦੇ ਹਨ। ਸੋ ਇਦਾਂ ਕਰਕੇ ਸਾਹਿਬ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਹੋਣਾ ਨੇ ਜਿੱਥੇ ਦਰਬਾਰ ਸਾਹਿਬ ਦੇ ਵਾਸਤੇ ਜਗ੍ਹਾ ਸਿਲੈਕਟ ਕੀਤੀ, ਉਸ ਜਗ੍ਹਾ ਦੇ ਵਿੱਚ ਪਾਵਨ ਸਰੋਵਰ ਤਿਆਰ ਕਰਵਾਇਆ ਮਹਾਰਾਜ ਹੋਣਾ ਨੇ।
ਜਿਹੜਾ ਦਰਬਾਰ ਸਾਹਿਬ ਹੈ, ਜਿਹਨੂੰ ਆਪਾਂ ਅੱਜ ਦਰਸ਼ਨ ਦੀਦਾਰੇ ਕਰਦੇ ਹਾਂ, ਠੀਕ ਹੈ, ਇਹਦੀ ਉਸਾਰੀ ਗੁਰੂ ਅਰਜਨ ਸਾਹਿਬ ਮਹਾਰਾਜ ਹੁਣੀ ਕਰਵਾ ਕੇ ਗਏ ਹਨ, ਪਰ ਇਹ ਸੁਪਨਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਸੀ। ਸਤਿਗੁਰੂ ਪਾਤਸ਼ਾਹ ਜਦੋਂ ਸੇਵਾ ਕਰਵਾਉਂਦੇ ਸਨ ਨਾ, ਗੁਰੂ ਰਾਮਦਾਸ ਮਹਾਰਾਜ ਜੀ 52 ਕਾਮੇ ਲੈ ਕੇ ਆਉਂਦੇ ਸਨ, ਭਾਵ ਕਿ 52 ਪ੍ਰਕਾਰ ਦੇ ਕਿਰਤੀ ਕਾਮੇ ਜਿਹੜੇ ਸਨ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਤੇ ਗੁਰੂ ਰਾਮਦਾਸ ਮਹਾਰਾਜ ਹੁਣਾਂ ਨੇ ਕਾਰੋਬਾਰ ਕਰਨ ਵਾਸਤੇ ਬੁਲਾ ਲਏ ਸਨ। ਕਾਰੋਬਾਰ ਵੱਡੇ ਪੱਧਰ ਤੇ ਫੈਲਿਆ ਸੀ ਅੰਮ੍ਰਿਤਸਰ ਸ਼ਹਿਰ ਵਿਖੇ। ਤੇ ਸਤਿਗੁਰਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਹੁਣਾਂ ਨੂੰ ਕਈ ਵਾਰੀ ਕਹਿਣਾ ਵੀ ਮੇਰੇ ਮਨ ਦਾ ਇਰਾਦਾ ਹੈ ਵੀ ਪਾਵਨ ਸਰੋਵਰ ਦੇ ਅੰਦਰ ਗੁਰੂ ਘਰ ਐਸਾ ਬਣ ਜਾਵੇ ਵੀ ਜਿਹਦੇ ਵਿੱਚੋਂ ਕੇਵਲ ਤੇ ਕੇਵਲ ਰੂਹਾਨੀਅਤ ਤੇ ਸਾਂਝੀਵਾਲਤਾ ਦੀ ਗੱਲ ਕੀਤੀ ਜਾਵੇ। ਇਹ ਪਿਤਾ ਜੀ ਦਾ ਸੁਪਨਾ, ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸੁਪਨਾ ਸੀ ਔਰ ਇਸ ਸੁਪਨੇ ਨੂੰ ਸਾਕਾਰ ਕੀਤਾ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ। ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਤਕਰੀਬਨ ਆਪਣੀ ਪਾਵਨ ਬਾਣੀ ਜਿਹੜੀ ਹੈ ਉਹ 30 ਰਾਗਾਂ ਦੇ ਵਿੱਚ ਗਾਇਨ ਕੀਤੀ। ਸਭ ਤੋਂ ਪਹਿਲਾਂ ਨਹੀਂ ਤੇ 19 ਅਤੇ 17 ਰਾਗਾਂ ਦਾ ਜ਼ਿਕਰ ਕੀਤਾ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ 19 ਰਾਗਾਂ ਵਿੱਚ ਹੈ। ਸਾਹਿਬ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਪਾਵਨ ਬਾਣੀ 17 ਰਾਗਾਂ ਵਿੱਚ ਹੈ। ਪਹਿਲੀ ਵਾਰੀ ਸਿੱਖ ਜਗਤ ਵਿੱਚ ਇਦਾਂ ਹੋਇਆ ਵਾ ਕਿ 30 ਰਾਗ ਜਿਹੜੇ ਹਨ, ਉਹਨਾਂ 30 ਰਾਗਾਂ ਦੇ ਵਿੱਚ ਪਾਵਨ ਬਾਣੀ ਜਿਹੜੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ। ਸੋ ਅੱਜ ਮਹਾਰਾਜ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਹੈ, ਸਾਹਿਬ ਕਿਰਪਾ ਕਰਨ ਅਸੀਂ ਸਦਾ ਹੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੇ ਰਹੀਏ। ਪਾਤਸ਼ਾਹ ਦੇ ਚਰਨਾਂ 'ਚ ਓਟ ਆਸਰਾ ਜਦੋਂ ਆਪਾਂ ਤੱਕਦੇ ਹਾਂ ਤੇ ਮਹਾਰਾਜ ਨੂੰ ਬੇਨਤੀ ਇਹ ਕਰਿਆ ਕਰੀਏ ਵੀ ਹਮ ਅਵਗੁਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾਡ ਬਿਖੈ ਬਿਖਾਈ। ਮਹਾਰਾਜ ਗੁਨਾਹਾਂ ਦੇ ਭਰੇ ਹੋਏ ਹਾਂ, ਤੁਸੀਂ ਬਖਸ਼ਣਹਾਰ ਜੇ, ਸੋ ਕਿਰਪਾ ਕਰਕੇ ਬਖਸ਼ ਲੈਣਾ, ਭੁੱਲ ਚੁੱਕ ਦੀ ਬਖਸ਼ੋ ਜੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।